ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਨ ਕੇ ਚੋਲੇ ਰਤੜੇ, ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ।
ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ।
ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ।
ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ।
ਪਿਆਰੇ ਜੀ, ਜਿਹੜੇ ਤੇਰਾ ਨਾਮ ਜਪਦੇ। ਪਿਆਰੇ ਜੀ, ਜਿਹੜੇ ਤੇਰਾ ਨਾਮ ਜਪਦੇ।
ਜਿਹੜੇ ਤੇਰਾ ਨਾਮ ਜਪਦੇ, ਪਿਆਰੇ ਜੀ, ਜਿਹੜੇ ਤੇਰਾ ਨਾਮ ਜਪਦੇ।
ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ।
ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ। ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਜਿਹੜੇ ਤੇਰਾ ਨਾਮ ਜਪਦੇ।
ਸਤਿਗੁਰਾਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਹੀ ਸੰਗਤਾਂ ਵੱਡੇ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਨਿਤ ਹੀ ਅੰਮ੍ਰਿਤ ਵੇਲਾ ਸੰਭਾਲ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਭੌਰੇ ਬਣ ਕੇ ਜੀਵਨ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਇਹ ਦਿਨ ਉਹ ਨੇ ਜਿਨ੍ਹਾਂ ਦਿਨਾਂ ਦੇ ਵਿੱਚ ਸਾਡੇ ਦੁੱਖ ਕੱਟੇ ਜਾਣੇ ਨੇ, ਸਾਡੀ ਭੁੱਖ ਕੱਟੀ ਜਾਣੀ ਹੈ, ਸਾਡੇ ਕਲ ਕਲੇਸ਼ ਕੱਟੇ ਜਾਣੇ ਨੇ, ਸਾਡੇ ਦੁੱਖ ਰੋਗ ਕੱਟੇ ਜਾਣੇ ਨੇ। ਕਿਉਂਕਿ ਜਿਨ੍ਹਾਂ ਨੇ ਬਾਣੀ ਨੂੰ ਸੁਣਿਆ, ਜਿਨ੍ਹਾਂ ਨੇ ਗਾਇਆ ਆ, ਸੰਗਤਾਂ ਉਹਨਾਂ ਨੂੰ ਨਤਮਸਤਕ ਹੁੰਦੀਆਂ ਨੇ। ਆਪਣਾ ਜਥਾ ਜਾ ਰਿਹਾ, ਬੇਅੰਤ ਸੰਗਤਾਂ ਨੇ ਜਿਹੜੀਆਂ ਜਦੋਂ ਤੁਸੀਂ ਲੰਘਦੇ ਹੋ ਚਰਨ ਧੂੜ ਚੁੱਕ ਚੁੱਕ ਮੱਥੇ ਨੂੰ ਲਾਉਂਦੇ ਆ। ਰਮਦਾਸ ਦੀ ਧਰਤੀ ਤੇ ਵੇਖੀਦਾ ਜਦੋਂ ਪਹੁੰਚਦੇ ਆ, ਉੱਥੇ ਵੀ ਸੰਗਤਾਂ ਧੰਨ ਧੰਨ ਕਰਦੀਆਂ ਨੇ ਕਿ ਇੰਨੀ ਠੰਡ ਦੇ ਵਿੱਚ ਦਸ ਬਾਰਾਂ ਕਿਲੋਮੀਟਰ ਚੱਲ ਕੇ ਬੱਚੇ, ਭੈਣਾਂ, ਬਜ਼ੁਰਗ ਮਾਤਾਵਾਂ, ਇਹ ਬਾਬੇ ਬੁੱਢੇ ਦੀ ਨਜ਼ਰ ਹੈ ਤੇ ਫੇਰ ਹੀ ਜਪਦੇ ਆ ਰਹੇ ਨੇ ਸਤਨਾਮ ਸ੍ਰੀ। ਸਤਿਗੁਰਾਂ ਦੀ ਨਜ਼ਰ ਹੈ ਤੁਹਾਡੇ ਜਥੇ ਤੇ, ਇਹ ਫੇਰ ਹੀ ਐਡਾ ਵੱਡਾ ਸੁਭਾਗ ਪ੍ਰਾਪਤ ਹੋ ਰਿਹਾ। ਤੇ ਸਤਿਗੁਰੂ ਜੀ ਕਹਿੰਦੇ ਨੇ ਵੀ ਉਹਨਾਂ ਤੋਂ ਮੈਂ ਕੁਰਬਾਨ ਜਾਂਦਾ ਆ। ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ। ਜਿਹੜਾ ਤੇਰਾ ਨਾਮ ਜਪਦੇ ਨੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਆ। ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਦਾਨ ਪੁੰਨ ਕਰਦੇ ਨੇ, ਸੰਗਤ ਨਾਲ ਮਿਲਦੇ ਨੇ, ਕਹਿੰਦੇ ਮੈਂ ਉਹਨਾਂ ਤੋਂ ਵਾਰੇ ਵਾਰੇ ਜਾਂਦਾ। ਤੇ ਸੰਗਤ ਉਹਨਾਂ ਤੋਂ ਵਾਰੇ ਵਾਰੇ ਜਾਂਦੀ ਹੈ ਜਿਹੜੇ ਆਪ ਜਪਦੇ ਨੇ ਤੇ ਸੰਗਤਾਂ ਨੂੰ ਜਪਾਉਂਦੇ ਨੇ। ਤੇ ਇਸ ਕਰਕੇ ਜਿੱਥੇ ਆਪਾਂ ਸੰਗਤ ਦੇ ਰੂਪ ਵਿੱਚ ਨਾਮ ਜਪ ਰਹੇ ਹਾਂ, ਉੱਥੇ ਮਹਾਂਪੁਰਖਾਂ ਦੀਆਂ ਅਸੀਸਾਂ, ਸਾਧੂਆਂ ਦੀਆਂ ਅਰਦਾਸਾਂ ਦੇ ਨਾਲ ਹੀ ਇਹ ਐਡਾ ਵੱਡਾ ਮਹਾਨ ਜਪ ਤਪ ਜਿਹੜਾ ਆਪਾਂ ਕਰ ਰਹੇ ਹਾਂ। ਸਤਿਗੁਰਾਂ ਦੇ ਚਰਨਾਂ ਦਾ ਓਟ ਆਸਰਾ ਤੱਕਿਆ ਕਰੋ, ਅਰਦਾਸ ਕਰਿਆ ਕਰੋ ਵੀ ਐਸੇ ਰੱਬ ਦੇ ਪਿਆਰਿਆਂ ਦੀ ਸੰਗਤ ਅਸੀਂ ਕਰਦੇ ਰਹੀਏ। ਕਿਉਂਕਿ ਸਤਿਗੁਰੂ ਜੀ ਸਮਝਾ ਰਹੇ ਨਾ ਬਾਣੀ ਵਿੱਚ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ। ਜਿਨ੍ਹਾਂ ਦੇ ਹਿਰਦੇ ਨਾਮ ਦੇ ਨਾਲ ਨਕਾ ਨਕ ਭਰੇ ਨੇ, ਤਨ ਕਰਕੇ ਗੁਰੂ ਨੂੰ ਸਮਰਪਿਤ ਨੇ, ਮਨ ਕਰਕੇ ਗੁਰੂ ਨੂੰ ਸਮਰਪਿਤ ਨੇ, ਸਤਿਗੁਰੂ ਜੀ ਕਹਿੰਦੇ ਮੈਂ ਉਹਨਾਂ ਦੇ ਕੋਲ ਰਹਿੰਦਾ ਆ, ਮੈਂ ਉਹਨਾਂ ਦਾ ਆ। ਤੇ ਸਤਿਗੁਰੂ ਬਾਣੀ ਚ ਸਮਝਾਉਂਦੇ ਨੇ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਕਹਿੰਦੇ ਮੈਂ ਅਰਦਾਸ ਕਰਦਾ ਜੇ ਕਿਤੇ ਐਸੇ ਰੰਗੀਆਂ ਰੂਹਾਂ ਦੀ ਕਿਤੇ ਧੂੜ ਮਿਲ ਜਾਵੇ ਹਾਂ, ਜਿਹੜੇ ਨਾਮ ਜਪਦੇ ਨੇ, ਜਿਹੜੇ ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ। ਕਹਿੰਦੇ ਮੈਂ ਉਹਨਾਂ ਤੋਂ ਵਾਰੇ ਵਾਰੇ ਜਾਂਦਾ, ਕੁਰਬਾਨ ਜਾਂਦਾ ਆ ਐਸੇ ਰੱਬ ਦੇ ਪਿਆਰਿਆਂ ਤੋਂ। ਇਸ ਕਰਕੇ ਸਤਿਗੁਰਾਂ ਨੇ ਸਾਨੂੰ ਅਸੀਸਾਂ ਬਖਸ਼ੀਆਂ ਨੇ, ਪਿਆਰ ਮੰਨਿਆ ਅਸੀਂ। ਇਹ ਸਵਾ ਮਹੀਨੇ ਇਕਤਾਲੀ ਦਿਨ ਦੀ ਜਿਹੜੀ ਯਾਤਰਾ ਆਪਾਂ ਕਰ ਰਹੇ ਹਾਂ, ਇਹ ਬੜਾ ਉੱਤਮ ਲਾਹਾ ਆ। ਐਵੇਂ ਨਾ ਇਹਨੂੰ ਸਮਝ ਲੈਣਾ ਕਿ ਅਸੀਂ ਆ ਗਏ ਆ, ਜਲ ਪਾਣੀ ਛਕ ਲਿਆ ਆ ਜਾਂ ਹੋਰ ਮੌਜ ਮਸਤੀ ਮਾਣੀ ਆ। ਨਹੀਂ, ਇਹ ਗੁਰਾਂ ਦੀ ਤੁਹਾਡੇ ਤੇ ਨਜ਼ਰ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਇਹ ਮਾਲਕ ਦੀ ਨਜ਼ਰ ਆ ਤੇ ਤਦੇ ਹੀ ਇਹ ਖੁਸ਼ੀਆਂ ਤੁਹਾਨੂੰ ਮਿਲ ਰਹੀਆਂ ਨੇ। ਇਹ ਤੋਂ ਵੱਡਾ ਕੋਈ ਸਮਾਂ ਨਹੀਂਗਾ, ਇਸ ਤੋਂ ਵੱਡੀ ਕੋਈ ਘੜੀ ਨਹੀਂਗੀ, ਇਸ ਤੋਂ ਵੱਡਾ ਕੋਈ ਸੁੱਖ ਨਹੀਂਗਾ ਜਿਹੜਾ ਸੰਗਤ ਨਾਲ ਮਿਲ ਕੇ ਜਪ ਰਹੇ ਆ। ਸਤਨਾਮ ਸ੍ਰੀ ਸਤਿਗੁਰੂ ਸਾਡੇ ਤੇ ਕਿਰਪਾ ਕਰਦੇ ਆ। ਬੇਅੰਤ ਸੰਗਤਾਂ ਨੇ ਜਿਹੜੀਆਂ ਲਾਹਾ ਲੈ ਰਹੀਆਂ ਨੇ। ਫੌਜੀ ਸਾਹਿਬ ਕਹਿ ਰਹੇ ਸਨ ਕਿ ਬਾਬਾ ਜੀ, ਜਿਹੜਾ ਆਪਾਂ ਨਿੱਤੀ ਸ਼ਬਦ ਸੰਗਤੀ ਰੂਪ ਦੇ ਵਿੱਚ ਪੜ੍ਹਦੇ ਹਾਂ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਇਹਦੇ ਕਹਿੰਦੇ ਸੀ ਅਰਥ ਕਰਿਓ ਜ਼ਰੂਰ, ਸਾਨੂੰ ਪਤਾ ਲੱਗ ਜਾਵੇ। ਕਹਿੰਦਾ ਸਾਨੂੰ ਕਈਆਂ ਨੂੰ ਪੜ੍ਹਨਾ ਹੀ ਨਹੀਂ ਆਉਂਦਾ। ਇਹ ਆਪ ਹੀ ਕੱਲ ਪੜ੍ਹ ਰਿਹਾ ਸੀਗਾ ਕਿ ਬਾਦਸ਼ਾਹ ਸ਼ਾਹ ਸਭ ਉੱਥੇ ਕਰ ਬੋਲ ਰਿਹਾ ਸੀ, ਬਾਦਸ਼ਾਹ ਸ਼ਾਹ ਕਰ ਵਸ ਕਰ ਦੀਨੇ। ਇਸ ਕਰਕੇ ਗੁਰਬਾਣੀ ਜਿਹੜੀ ਪੜ੍ਹਨੀ ਹੈ ਉਹਦਾ ਇੱਕ ਇੱਕ ਲਫ਼ਜ਼ ਬੜਾ ਕੀਮਤੀ ਹੈ, ਵਡਮੁੱਲਾ ਆ। ਉਹਨੂੰ ਬੜੇ ਧਿਆਨ ਨਾਲ ਪੜ੍ਹਾਂਗੇ ਤੇ ਸਾਡੇ ਦੁੱਖ ਕੱਟੇ ਜਾਂਦੇ ਨੇ, ਰੋਗ ਕੱਟੇ ਜਾਂਦੇ ਨੇ, ਸੰਤਾਪ ਮਿਟ ਜਾਂਦੇ ਨੇ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣਾਉਣ ਵਾਲਾ ਸ਼ੁੱਧ ਹਿਰਦੇ ਵਾਲਾ ਹੋਵੇ, ਪੜ੍ਹਨ ਵਾਲਾ ਸ਼ੁੱਧ ਹਿਰਦੇ ਵਾਲਾ ਹੋਵੇ ਔਰ ਸੁਣਨ ਵਾਲਾ ਵੀ ਭਾਵਨਾ ਵਾਲਾ ਹੋਵੇ। ਸਤਿਗੁਰੂ ਜੀ ਕਹਿੰਦੇ ਨੇ ਤਿੰਨਾਂ ਲੋਕਾਂ ਦਾ ਫਲ ਮਿਲ ਜਾਂਦਾ ਆ, ਤਿੰਨਾਂ ਲੋਕਾਂ ਦੀ ਬਰਕਤ ਝੋਲੀ 'ਚ ਪੈ ਜਾਂਦੀ ਹੈ। ਭਾਵਨਾ ਵਾਲੇ ਜਿਹੜੇ ਬਾਣੀ ਨਾਲ ਜੁੜ ਜਾਂਦੇ ਨੇ।
ਤੇ ਸਤਿਗੁਰੂ ਜੀ ਕੀ ਸਮਝਾ ਰਹੇ ਨੇ, ਬੜੇ ਧਿਆਨ ਦੇ ਨਾਲ ਮਨ ਬਿਰਤੀਆਂ ਚਿੱਤ ਇਕਾਗਰ ਕਰੀਏ, ਹੋਰਨਾਂ ਪਾਸਿਆਂ ਤੋਂ ਮਨ ਨੂੰ ਜਾਣ ਤੋਂ ਰੋਕ ਕਰਕੇ ਬਾਣੀ ਦੇ ਵਿੱਚ ਧਿਆਨ ਨੂੰ ਜੋੜੀਏ। ਕਿਉਂਕਿ ਸਤਿਗੁਰੂ ਜੀ ਕੀ ਕਹਿੰਦੇ ਨੇ? ਪ੍ਰਭ ਕੀ ਉਸਤਤ ਕਰਹੁ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਵੀ ਜੇ ਹਰੀ ਦੀ ਉਸਤਤ ਕਰਨੀ ਹੈ ਨਾ, ਤੂੰ ਸੰਗਤ ਵਿੱਚ ਆਇਆ ਤੇ ਮਨ ਨੂੰ ਇਕਾਗਰ ਕਰ ਲਈ, ਫਿਰ ਤੇਰਾ ਲਾਹਾ ਆ ਵੱਡਾ ਮਿਲੇਗਾ। ਉਹ ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ, ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ।
ਪਿਆਰਿਓ ਮਨ ਨੂੰ ਇਕਾਗਰ ਕਰਕੇ, ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ।
ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ, ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ।
ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ, ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ।
ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰ ਕਰਕੇ।
ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰ ਕਰਕੇ, ਮਨ ਨੂੰ ਇਕਾਗਰ ਕਰਕੇ।
ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ, ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ।
ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ, ਜਸ ਕਰ ਲੋ ਵਾਹਿਗੁਰੂ ਦਾ ਪਿਆਰਿਓ ਮਨ ਨੂੰ ਇਕਾਗਰ ਕਰਕੇ।
ਜੇ ਤੁਸੀਂ ਪ੍ਰਮਾਤਮਾ ਦੀ ਬੰਦਗੀ ਕਰਨੀ ਹੈ ਤੇ ਚਿੱਤ ਨੂੰ ਇਕਾਗਰ ਕਰੋ। ਇਹ ਬੜੀ ਕੋਮਲ ਗੁਰਬਾਣੀ ਹੈ, ਪਵਿੱਤਰ ਗੁਰਬਾਣੀ ਹੈ, ਹਰ ਇੱਕ ਦੇ ਸਮਝ ਵਿੱਚ ਪੈਣ ਵਾਲੀ ਨਹੀਂ ਗੀ, ਕਿਉਂਕਿ ਭਾਂਡਾ ਬੜਾ ਸੁੱਚਾ ਕਰਨਾ ਪੈਂਦਾ ਆ। ਕੋਈ ਰੱਬ ਦੇ ਪਿਆਰਿਆਂ ਕੋਲ ਗਿਆ, ਸੰਤਾਂ ਦੇ ਕੋਲ ਗਿਆ ਤੇ ਜਾਂਦਿਆਂ ਹੀ ਹਾਲ ਚਾਲ ਪੁੱਛਿਆ ਵੀ ਰੱਬ ਦੇ ਪਿਆਰਿਓ ਕੀ ਹਾਲ ਚਾਲ ਤੁਹਾਡਾ?
ਹਾਲ ਆਪਣਾ ਠੀਕ ਕਰਨ ਗਿਆ ਤੇ ਸਾਧੂਆਂ ਸੰਤਾਂ ਨੂੰ ਉਹਨਾਂ ਦਾ ਹਾਲ ਪੁੱਛਦਾ। ਉਹਨਾਂ ਦੇ ਤੂੰ ਹਾਲ ਦੀ ਕੀ ਗੱਲ ਕਰੇ, ਉਹ ਤੇ ਰੱਬ ਦੇ ਰੰਗਾਂ ਦੇ ਵਿੱਚ ਰੱਤੇ ਰਹਿੰਦੇ ਨੇ। ਉਹਨਾਂ ਦਾ ਹਾਲ ਪਰਮੇਸ਼ਰ ਜਾਣਦਾ, ਤੈਨੂੰ ਪੁੱਛਣ ਦੀ ਲੋੜ ਨਹੀਂ ਗੀ। ਸਤਿਗੁਰੂ ਜੀ ਕਹਿੰਦੇ ਨੇ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਉਹਦੇ ਚ ਸਮਾਏ ਰਹਿੰਦੇ ਨੇ ਜਿਹੜੇ ਉਹਨੂੰ ਯਾਦ ਕਰਦੇ ਨੇ। ਇਸ ਕਰਕੇ ਜਦੋਂ ਵੀ ਕਿਤੇ ਸਾਧੂਆਂ ਸੰਤਾਂ ਕੋਲ ਜਾਈਏ, ਦੁਨੀਆਦਾਰੀ ਦੀਆਂ ਗੱਲਾਂ ਨੂੰ ਤਿਆਗ ਕੇ ਨਾਮ ਦੀਆਂ ਗੱਲਾਂ ਸੁਣਿਆ ਕਰੋ। ਕਈ ਵਾਰ ਉਹ ਐਸਾ ਸੁਭਾਅ ਬਣਾਉਂਦੇ ਨੇ ਕਿ ਇਹ ਸਾਡੇ ਕੋਲ ਕੁਝ ਲੁੱਟ ਕੇ ਨਾ ਲੈ ਜਾਣ। ਕਈ ਸਾਡੇ ਵਰਗੇ ਐਸੇ ਮੂਰਖ ਪੁਰਸ਼ ਨੇ, ਜਦੋਂ ਉਹ ਦੁਨੀਆਦਾਰੀ ਦੀਆਂ ਗੱਲਾਂ ਤੋਰਦੇ ਨੇ, ਉਹ ਉਹਨਾਂ 'ਚ ਹੀ ਮਸਤ ਹੋ ਜਾਂਦੇ ਨੇ। ਫਿਰ ਸਗੋਂ ਆਪ ਦੁਨੀਆ ਦੀਆਂ ਗੱਲਾਂ ਸੁਣਾ ਕੇ ਉਥੋਂ ਜਿਹੜਾ ਕੁਝ ਵੀ ਖੱਟ ਕੇ ਨਹੀਂ ਆਉਂਦਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਤੂੰ ਲਾਹਾ ਲੈਣ ਆਇਆ ਇਸ ਦੁਨੀਆ ਤੇ। ਕਹਿੰਦੇ ਲੱਗਾ ਕਿਤ ਕੋ ਫਕੜੇ ਸਭ ਮੁੱਕਦੀ ਚੱਲੀ ਰੈਣ। ਤੂੰ ਤੇ ਸਾਧੂਆਂ ਸੰਤਾਂ ਕੋ ਜਾਣਾ ਸੀ ਨਾਮ ਜਪਣ, ਵਣਜਾਰਿਆਂ ਸਿਉ ਵਣਜ ਕਰ ਲੈ ਲਾਹਾ ਮਨ ਹੱਸ। ਤੂੰ ਆਪਣੀ ਇਸ ਜਿੰਦੜੀ ਨੂੰ ਸੁੱਖ ਦੇਣ ਵਾਸਤੇ ਜਾਣਾ ਸੀ। ਉਹ ਕੋਈ ਵੀ ਦੁਕਾਨਦਾਰ ਕਹੇਗਾ ਕਿ ਮੇਰੀ ਦੁਕਾਨ ਲੁੱਟ ਕੇ ਲੈ ਜਾਵੇ? ਜਿੰਦਰੇ ਵੱਡੇ ਵੱਡੇ ਮਾਰ ਕੇ ਰੱਖਦੇ ਹਾਂ, ਕੈਮਰੇ ਲਾ ਲਾ ਕੇ ਵੱਡੇ ਵੱਡੇ ਪ੍ਰਬੰਧ ਕਰਦੇ ਹਾਂ। ਉਹ ਸੰਤ ਵੀ ਏਡੀ ਛੇਤੀ ਆਪਣੀ ਸਮਝ ਨਹੀਂ ਆਉਣ ਦਿੰਦੇ। ਉਹ ਦੱਸਦੇ ਨਹੀਂਗੇ ਅਸੀਂ ਕੀ ਆ। ਉਹ ਆਪਣਾ ਐਸਾ ਠਾਠਾ ਬਾਗਾ ਕਰਦੇ ਆ ਦੁਨੀਆ ਦੇ ਨਾਲ, ਉਹ ਸਮਝ ਹੀ ਨਹੀਂ ਲੱਗਣ ਦਿੰਦੇ। ਇਸੇ ਤਰ੍ਹਾਂ ਹੀ ਜਿਹੜੇ ਜੀਵ ਨੇ ਉਹ ਫਿਰ ਭਟਕਦੇ ਰਹਿੰਦੇ ਨੇ। ਇਸ ਕਰਕੇ ਜਦੋਂ ਵੀ ਸੰਤਾਂ ਕੋਲ ਜਾਈਏ, ਧਿਆਨ ਧਰਿਆ ਕਰੋ ਕਿ ਜਿੰਨਾ ਮਰਜ਼ੀ ਉਹ ਸਾਨੂੰ ਉਲਝਾਉਣ, ਦੁਨੀਆਦਾਰੀ ਦੀਆਂ ਬਾਤਾਂ ਦੇ ਵਿੱਚ ਤੁਸੀਂ ਕੋਈ ਹਾਮੀ ਨਹੀਂ ਭਰਨੀ, ਤੁਸੀਂ ਮੂਲ ਮੰਤਰ ਦਾ ਜਾਪ ਕਰਦੇ ਰਹਿਣਾ, ਧੰਨ ਗੁਰੂ ਨਾਨਕ ਕਹਿੰਦੇ ਰਹਿਣਾ ਆ। ਜਦੋਂ ਅਸੀਂ ਦੁਨੀਆਦਾਰੀ ਦੀ ਉਹਨਾਂ ਨਾਲ ਗੱਲ ਨਹੀਂ ਕਰਾਂਗੇ, ਫਿਰ ਉਹਨਾਂ ਆਪਣੇ ਆਪ ਹੀ ਤੁਹਾਨੂੰ ਰੱਬ ਦੀਆਂ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦੇਣੀਆਂ। ਅਸੀਂ ਜਾਂਦੇ ਆ ਆਪਣੇ ਦੁੱਖ ਮਿਟਾਉਣ ਤੇ ਸਗੋਂ ਹੀ ਸਮਾਂ ਬਰਬਾਦ ਕਰਕੇ ਆ ਜਾਂਦੇ ਆ। ਇਸ ਕਰਕੇ ਉਹ ਰੂਹਾਂ ਭਾਗਾਂ ਵਾਲੀਆਂ ਨੇ ਜਿਹੜੀਆਂ ਇਹ ਗੱਲ ਨੂੰ ਸਮਝ ਜਾਂਦੀਆਂ ਨੇ।
ਤੇ ਸਤਿਗੁਰੂ ਸਾਨੂੰ ਬਾਣੀ 'ਚ ਸਮਝਾਉਂਦੇ ਨੇ ਵੀ ਸਾਧੂ ਦੀ ਸੰਗਤ ਕਰਨ ਦਾ ਬੜਾ ਵੱਡਾ ਮਹੱਤਵ ਹੈ, ਸੰਤ ਦੀ ਸੰਗਤ ਕਰਨ ਦਾ ਬੜਾ ਵੱਡਾ ਲਾਹਾ ਹੈ। ਜਿਹੜਾ ਪ੍ਰਾਪਤ ਕਰ ਗਿਆ ਉਹ ਤਰ ਗਿਆ, ਤੇ ਜਿਹੜਾ ਐਵੇਂ ਹੀ ਉਹਨੂੰ ਸਮਝ ਨਾ ਪਾਇਆ ਫਿਰ ਉਹ ਜਿਵੇਂ ਦਾ ਆਇਆ ਤਿਵੇਂ ਦਾ ਹੀ ਗਿਆ। ਤੇ ਉਹ ਸੰਤਾਂ ਕੋਲ ਗਏ ਤੇ ਕਹਿੰਦੇ ਸਾਨੂੰ ਦਵਾ ਦਵਾ ਆਹ ਦੁੱਖ ਆ, ਇੰਜ ਆ, ਅਸੀਂ ਸਾਡੇ ਘਰ ਦੇ ਹਾਲਾਤ ਐਵੇਂ ਦੇ ਨੇ, ਸਾਨੂੰ ਮਹਾਂਪੁਰਖੋ ਦਵਾ ਦਵ ਸ਼ਬਦ ਦੇ ਦਿਓ। ਮਹਾਂਪੁਰਖ ਕਹਿੰਦੇ ਕਿ ਉਹ ਭਾਂਡਿਆਂ ਦਾ ਢੇਰ ਲੱਗਾ, ਉਹਦੇ ਚੋਂ ਥਾਲੀ ਲਿਆਓ ਫੜ ਕੇ। ਲਿਆਂਦੀ ਥਾਲੀ, ਕਹਿੰਦੇ ਵੀ ਲਿਆਓ ਇਹਦੇ ਵਿੱਚ ਪ੍ਰਸ਼ਾਦ ਤੁਹਾਨੂੰ ਪਾ ਦਈਏ। ਕਹਿੰਦੇ ਲਿਆਓ ਥਾਲੀ ਅੱਗੇ ਕਰੋ, ਇਹਦੇ ਚ ਪ੍ਰਸ਼ਾਦ ਪਾਈਏ। ਤੇ ਕਹਿੰਦੇ ਜਦੋਂ ਉਹਨਾਂ ਨੇ ਵੇਖਿਆ ਕਿ ਥਾਲੀ ਤੇ ਜੂਠੇ ਭਾਂਡਿਆਂ ਚੋਂ ਚੁੱਕ ਕੇ ਲਿਆਂਦੀ ਹੈ ਤੇ ਅਸੀਂ ਇਹਦੇ ਵਿੱਚ ਪ੍ਰਸ਼ਾਦ ਛਕਾਂਗੇ। ਕਹਿੰਦੇ ਮਹਾਂਪੁਰਖੋ ਇਹ ਤੇ ਥਾਲੀ ਪਤਾ ਨਹੀਂ ਕਿਹਦੀ ਜੂਠੀ ਹੈ, ਇਹਦੇ ਵਿੱਚ ਅਸੀਂ ਪ੍ਰਸ਼ਾਦ ਛਕਾਂਗੇ। ਤੇ ਸਤਿਗੁਰਾਂ ਦੇ ਪਿਆਰੇ, ਰੱਬ ਦੇ ਪਿਆਰੇ ਫਿਰ ਆਪਣੇ ਸੇਵਾਦਾਰ ਨੂੰ ਭੇਜਦੇ, ਜਾਓ ਉਹ ਟੂਟੀ ਤੋਂ ਧੋ ਕੇ ਇਹਨਾਂ ਨੂੰ ਦੇ ਦਿਓ ਥਾਲੀ। ਟੂਟੀ ਤੋਂ ਧੋਤੀ, ਕਹਿੰਦੇ ਨਹੀਂ ਜੀ ਇਹਦੇ ਵਿੱਚ ਤੇ ਉਵੇਂ ਹੀ ਥਿੰਦਾ ਲੱਗਾ ਆ, ਜੂਠ ਹੈਗੀ ਐ, ਜਿੰਨਾ ਚਿਰ ਸਰਫ ਦੇ ਨਾਲ ਨਹੀਂ ਮਾਂਜਦੇ ਓਨਾ ਚਿਰ ਥੋੜਾ ਜਿਹਾ ਸੁੱਚੀ ਹੁੰਦੀ ਐ। ਰੱਬ ਦੇ ਪਿਆਰੇ ਕੌਤਕ ਕਰਦੇ ਨੇ, ਸਮਝਾਉਣਾ ਚਾਹੁੰਦੇ ਨੇ ਜੀਵਾਂ ਨੂੰ, ਪਰ ਸਮਝਦੇ ਨਹੀਂਗੇ। ਹੁਣ ਥਾਲੀ ਟੂਟੀ ਤੋਂ ਧੋ ਕੇ ਲਿਆਂਦੀ, ਕਹਿੰਦੇ ਨਹੀਂ ਅਜੇ ਇਹਦੇ ਵਿੱਚ ਜੂਠ ਹੈਗੀ, ਅਸੀਂ ਨਹੀਂ ਇਹਦੇ ਵਿੱਚ ਪ੍ਰਸ਼ਾਦ ਪਾਉਣਾ। ਫਿਰ ਜਾ ਕੇ ਸਰਫ ਨਾਲ ਮਾਂਜੀ, ਦੋ ਤਿੰਨ ਵਾਰੀ ਗਰਮ ਪਾਣੀ ਨਾਲ ਧੋਤੀ, ਫਿਰ ਲਿਆ ਕੇ ਪ੍ਰਸ਼ਾਦ ਪਾਇਆ ਤੇ ਉਹਨਾਂ ਹੱਸ ਹੱਸ ਛਕਿਆ। ਜਦੋਂ ਛਕਿਆ ਤੇ ਕਹਿੰਦੇ ਹੁਣ ਦੋ ਸਾਨੂੰ ਸ਼ਬਦ, ਦੋ ਸਾਨੂੰ ਨਾਮ। ਤੇ ਨਾਮ ਸਤਿਗੁਰੂ ਦੇ ਪਿਆਰੇ ਕਹਿੰਦੇ ਨਾਮ ਤੇ ਤੁਹਾਨੂੰ ਰੱਬ ਨੇ ਉਦੋਂ ਹੀ ਦੇ ਦਿੱਤਾ ਸੀ ਜਦੋਂ ਤੁਸੀਂ ਗਰਭ ਦੇ ਵਿੱਚ ਪ੍ਰਵੇਸ਼ ਕਰ ਗਏ ਸੀਗੇ। ਸਾਡੇ ਕੋ ਕੋਲੋਂ ਨਾਮ ਲੱਭਦੇ ਹੋ, ਨਾਮ ਤੇ ਤੁਹਾਨੂੰ ਸਤਿਗੁਰਾਂ ਨੇ ਉਦੋਂ ਹੀ ਦੇ ਦਿੱਤਾ ਸੀਗਾ। ਕਿਹੜਾ ਨਾਮ? ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਣ ਹਾਰੇ। ਉਹਨੇ ਤੇਰੀ ਰੱਖਿਆ ਕੀਤੀ ਹੈ। ਤੇ ਜਦੋਂ ਇਹ ਗੱਲ ਕਹੀ ਕਿ ਸਾਨੂੰ ਨਾਮ ਦਿਓ, ਉਹਨਾਂ ਨੇ ਸਮਝਾਇਆ ਨਹੀਂ, ਸਾਧੂ ਨਾਮ ਨਹੀਂ ਦਿੰਦੇ, ਸਾਧੂ ਉਹ ਦਿੱਤੇ ਹੋਏ ਨਾਮ ਨੂੰ ਫਿਰ ਅੱਗੇ ਜਾਗ ਲਾਉਂਦੇ ਨੇ, ਉਹ ਜਪਾਉਂਦੇ ਨੇ। ਆਪ ਜਪੈ ਅਵਰੈ ਨਾਮ ਜਪਾਵੈ, ਉਹ ਆਪ ਜਪਾਉਂਦੇ ਨੇ ਫਿਰ। ਤੇ ਸਤਿਗੁਰੂ ਸਮਝਾਉਂਦੇ ਨੇ ਕਿ ਬੰਦਿਆ ਜੇ ਤੂੰ ਵੀ ਨਾਮ ਦੇ ਨਾਲ ਜੁੜੇਗਾ, ਸਾਧੂਆਂ ਦੀ ਸੰਗਤ ਕਰੇਗਾ, ਤੇ ਫਿਰ ਤੂੰ ਵੀ ਦਾਨ ਪੁੰਨ ਕਰੇਗਾ।